ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਦੀ ਵੀਡੀਓ ਦੀ ਸ਼ੁਰੂਆਤ ਹੋ ਰਹੀ ਆ ਗੱਡੀ ਦੇ ਵਿੱਚ ਬਹਿ ਕੇ, ਕਿਉਂਕਿ ਅੱਜ ਬਾਪੂ ਵਾਲੀ ਕੁਆਲਿਸ ਦਾ ਪਹਿਲੀ ਵਾਰ ਜ਼ਿੰਦਗੀ 'ਚ ਉਹ ਰਾਹ ਦੇ ਵਿੱਚ ਯਾਨੀ ਕਿ ਜਦ ਦੀ ਲਈ ਹੋਈ ਆ ਗੱਡੀ ਉਹ ਆਪਾਂ ਦੇਖ ਲਓ, ਮੈਨੂੰ ਲੱਗਦਾ 2004 ਮਾਡਲ ਆ ਉਹ ਹਨਾ, ਜਦ ਦੀ ਲਈ ਹੋਈ ਆ। ਪਹਿਲੀ ਵਾਰ ਉਹਦੀ ਯਾਨੀ ਕਿ ਬਾਪੂ ਦਾ ਕੰਮ ਕਰਾਉਂਦਾ ਹੀ ਰਹਿੰਦਾ ਟਾਈਮ ਤੇ ਵੀ, ਜੋ ਸਰਵਿਸਾਂ ਨੇ ਰਿਕਾਰਡ ਦੇ ਹਿਸਾਬ ਨਾਲ ਉਵੇਂ ਹੁੰਦੀਆਂ ਰਹਿੰਦੀਆਂ। ਤੇ ਪਹਿਲੀ ਵਾਰ ਉਹਦੀ ਨਾ ਗੋਲੀ ਨਿਕਲ ਗਈ। ਗੋਲੀ ਨਵੀਂ ਪਈ ਸੀ, ਪਰ ਉਹ ਪਤਾ ਨਹੀਂ ਗੋਲੀ ਮਾੜੀ ਸੀ ਜਾਂ ਕਿੱਦਾਂ ਸੀ, ਗੋਲੀ ਨਿਕਲ ਗਈ ਰਾਹ 'ਚ। ਉਹ ਨਹਿਰ ਤੇ ਖੜੀ ਆ ਆਪਣੀ ਨਾਰੰਗਵਾਲ ਵਾਲੀ। ਤੇ ਚਲੋ ਮੈਂ ਗੋਲੀ ਲੈ ਕੇ ਲੁਧਿਆਣਿਓਂ ਹਰੀਸਨ ਵਾਲਿਆਂ ਦੇ ਮੁੜਿਆ ਆਉਂਦਾ ਸੀਗਾ। ਤੇ ਮੈਂ ਨਾ ਦੇਖ ਲਓ ਅੱਜ ਜਾਣੀ ਕਿ ਚਲੋ ਮੌਸਮ ਠੰਡਾ ਵਾ, ਛਬੀਲਾਂ 6-7 ਛਬੀਲਾਂ ਲੱਗੀਆਂ ਸੀ ਰਾਹ 'ਚ ਨਾ। ਤੇ ਮੈਂ ਗੱਲ ਇਹੀ ਕਰਦਾ ਸੀਗਾ, ਸੋਚਿਆ ਹਨਾ, ਮੈਂ ਕਿਹਾ ਵੀ ਦੇਖ ਲਓ ਵੀ ਇਹ ਆਪਣੇ ਇੱਕ ਕੱਲਾ ਸਿੱਖ ਧਰਮ ਦੇ ਵਿੱਚ ਹੀ ਆ ਇਹ ਲੰਗਰ ਲਾਉਣ ਦਾ ਕੰਮ ਹਨਾ, ਕਿ ਵੀ ਜਾਣੀ ਕਿ ਪੰਜਾਬ ਦੇ ਲੋਕਾਂ ਦਾ ਹੀ ਆ। ਚਲੋ ਜਿਵੇਂ ਹੁਣ ਛਬੀਲ ਲੱਗਦੀ ਆ, ਉੱਥੇ ਤਾਂ ਸਾਰੇ ਹੀ ਹੁੰਦੇ ਆ ਆਪਣੇ ਵੀਰ, ਹਿੰਦੂ ਵੀ ਹੁੰਦੇ ਆ, ਮੁਸਲਮਾਨ ਵੀ ਹੁੰਦੇ ਆ, ਸਾਰੇ ਵੱਧ ਚੜ੍ਹ ਕੇ ਸੇਵਾ ਕਰਦੇ ਆ ਕੋਈ ਵੀ ਹਨਾ। ਕਿ ਇਹ ਪੰਜਾਬ 'ਚ ਹੀ ਰੀਤ ਆ ਐਵੇਂ ਲੰਗਰ ਲੱਗਣ ਦੀ, ਠੀਕ ਨੀ? ਤੇ ਜ਼ਿਆਦੇ ਤਾਂ ਨਹੀਂ ਤਾਂ ਰੂਹ ਅਫਜ਼ੇ ਦਾ ਗਲਾਸ ਵੀ 25-30 ਰੁਪਏ ਦਾ ਦਿੰਦੇ ਆ। ਉਹਨਾਂ ਦੇ ਨਾਂ ਵੀ ਅੱਡ ਅੱਡ ਰੱਖੇ ਦਾ, ਦਿਲਰੁਬਾ, ਫਲਾਨਾ, ਢਿਮਕਾ, ਆਹ ਠੰਡਾ ਹੀ, ਆਹ ਠੰਡਾ ਹੀ, ਏਦਾਂ ਦੇ ਨਾਂ ਰੱਖੇ ਹੁੰਦੇ ਆ, ਠੀਕ ਨੀ? ਤੇ ਆਪਣੇ ਇੱਥੇ ਟੱਪਾਂ ਦੇ ਟੱਪ ਚੱਲਦੇ ਆ, ਕਿੰਨਾ ਚੱਲਦਾ ਵੀ ਫ੍ਰੀ ਦੇ ਵਿੱਚ ਹਨਾ, ਵੀ ਚਲੋ ਲੰਗਰ ਹੁੰਦਾ, ਜਲ ਦੀ ਸੇਵਾ ਚੱਲਦੀ ਆ ਹਨਾ। ਤੇ ਤਾਂ ਹੀ ਇਹਨੂੰ ਪੰਜਾਬ ਕਹਿੰਦੇ ਆ ਭਰਾਵੋ, ਤਾਂ ਹੀ ਇਹਦੇ ਤੇ ਲੋਕ ਗੰਦੀਆਂ ਨਿਗਾਹ ਰੱਖਦੇ ਆ। ਇਹੀ ਚੀਜ਼ਾਂ ਜਰ ਨਹੀਂ ਹੁੰਦੀਆਂ ਵੀ ਇਹ ਕਹਿੰਦੇ ਆ ਵੀ ਇੱਥੇ ਤਾਂ ਇਹ ਗਰੀਬੀ ਆ ਪੰਜਾਬ 'ਚ, ਵੀ ਇਹ ਲੰਗਰ ਲਾਉਣੋਂ ਫੇਰ ਨਹੀਂ ਬੰਦ ਹੁੰਦੇ ਹਨਾ, ਵੀ ਲੰਗਰ ਇਹਨਾਂ ਦੇ ਫੇਰ ਚੱਲਦੇ ਰਹਿੰਦੇ ਆ ਵੀ। ਤੇ ਵੀ ਇਹ ਚੀਜ਼ ਹੋਰ ਕਿਤੇ ਨਹੀਂ ਦੇਖਣ ਨੂੰ ਮਿਲਣੀ ਤੁਹਾਨੂੰ ਪੰਜਾਬ ਤੋਂ ਬਿਨਾਂ। ਤੇ ਵੀ ਜਿਹੜਾ ਪੰਜਾਬ 'ਚ ਏਦਾਂ ਲੰਗਰ ਲੱਗਦੇ ਆ ਹਨਾ, ਤੁਸੀਂ ਜਿੱਧਰ ਨੂੰ ਮਰਜ਼ੀ ਨਿਕਲ ਜਾਓ ਲੈ ਪੰਜਾਬ 'ਚੋਂ, ਗਰਮੀਆਂ ਹੋਣ ਚਾਹੇ, ਤੁਹਾਨੂੰ ਛਬੀਲਾਂ ਆਰਾਮ ਨਾਲ ਵਾਧੂ ਮਿਲ ਜਾਣੀਆਂ। ਆਹ ਦੇਖ ਲਓ ਲੁਧਿਆਣੇ ਤੋਂ ਕਿੰਨੀ ਕੁ, ਲੁਧਿਆਣੇ ਤੋਂ ਆਇਆ ਮੈਂ, ਚਾਰ ਛਬੀਲਾਂ ਸੀ ਇੱਕੋ ਰਾਹ 'ਚ। ਤੇ ਕਿੰਨਾ ਵਧੀਆ ਹਨਾ, ਸਾਰੀਆਂ ਛਬੀਲਾਂ ਤੇ ਪਾਣੀ ਪੀਤਾ ਆਪਾਂ। ਕਿਉਂਕਿ ਇੱਕ ਤੇ ਦੂਜਾ ਸੀਗਾ ਹਰਾ ਪਾਣੀ ਸੀਗਾ, ਉਹਨੂੰ ਕੀ ਕਹਿੰਦੇ ਹੁੰਦੇ ਆ, ਬ੍ਰਹਮੀ। ਇੱਕ ਤੇ ਹਰਾ ਪਾਣੀ ਸੀ, ਇੱਕ ਤੇ ਲਾਲ ਪਾਣੀ ਸੀ ਰੂਹ ਅਫਜ਼ੇ ਵਾਲਾ। ਤੇ ਆਪਾਂ ਸਾਰਿਆਂ ਦਾ ਸਵਾਦ ਚੈੱਕ ਕਰੀਦਾ, ਆਪਾਂ ਲੰਗਰ ਵਾਲਿਆਂ ਨੂੰ ਕਦੇ ਨਾਰਾਜ਼ ਨਹੀਂ ਕਰੀਦਾ। ਵੀ ਜਿਨ੍ਹਾਂ ਨੇ ਲੰਗਰ ਲਾਇਆ ਰਾਹ 'ਚ ਰੋਕ ਕੇ, ਉਹਨਾਂ ਤੋਂ ਨਾ ਛਕੀਏ ਤਾਂ ਫਿਰ ਅਪਮਾਨ ਹੋ ਜਾਂਦਾ, ਠੀਕ ਨੀ? ਉਹਨਾਂ ਦਾ ਫਿਰ ਅਪਮਾਨ ਹੋ ਜਾਂਦਾ। ਇਹ ਲੰਗਰ ਛਕਣਾ ਜ਼ਰੂਰੀ ਹੈ ਲੰਗਰ ਦਾ। ਤੇ ਹੁਣ ਮੈਂ ਗੋਲੀ ਲੈ ਕੇ ਆਇਆ ਉਹਦੀ, ਕੋਇਲ ਦੀ। ਆਹ ਦੇਖੋ, ਡੱਬੇ ਚੋਂ ਕੱਢ ਲਈ ਸੀ ਦਿਖਾਉਣ ਦੇ ਲਈ। ਤੇ ਹੁਣ ਵੀਰੇ ਨੂੰ ਇੱਥੇ ਦਿੰਨੇ ਆ, ਪਾ ਕੇ ਆਊਗਾ। ਅੱਜ ਥੋੜਾ ਜਿਹਾ ਸਵੇਰ ਦਾ ਗਰੋਹ ਜਿਹਾ ਚੱਲ ਰਿਹਾ, ਹੁੰਦਾ ਹੀ ਆ, ਕੋਈ ਕੋਈ ਦਿਨ ਹੁੰਦਾ ਇਦਾਂ। ਉਹ ਡੈਡੀ ਦੀ ਗੱਡੀ ਖਰਾਬ ਹੋਈ ਆ ਤੇ ਉਧਰ ਸਿੰਗਲ ਟਾਇਰੀ ਟਰਾਲੀ ਦੇ ਵਿੱਚ ਪਤਾ ਨਹੀਂ ਬੱਟਾ ਵੜ ਗਿਆ ਟਾਇਰ 'ਚ, ਉਹਨੇ ਟਾਇਰ ਪਾੜਤਾ। ਪਨੀਰੀ ਲੱਦੀ ਲਈ ਜਾਂਦੇ ਸੀ ਮਸ਼ੀਨ ਵਾਲੀ। ਤੇ ਉਹਦਾ ਫੋਨ ਆਇਆ, ਮੈਂ ਕਿਹਾ ਯਾਰ ਹੁਣ ਤਾਂ ਇੱਥੇ ਖਾਲੀ ਕਰ ਲਓ ਤੇ ਫੇਰ ਉਸ ਤੋਂ ਬਾਅਦ ਇਹਨੂੰ ਟਾਇਰ ਪਵਾਉਂਦੇ ਆ ਨਵਾਂ। ਇਦਾਂ ਚੱਲਦੀਆਂ ਹੀ ਰਹਿੰਦੀਆਂ ਗੱਲਾਂ ਨਾ, ਕੁਛ ਨਾ ਕੁਛ ਤਾਂ ਹੁੰਦਾ ਹੀ ਰਹਿੰਦਾ ਫਿਰ, ਤੁਹਾਨੂੰ ਪਤਾ ਹੀ ਆ। ਤੇ ਬਾਕੀ ਚਲੋ ਹੋਰ ਅੱਜ ਦੇਖਦੇ ਆ ਕੀ ਕੰਮ ਕਾਰ ਚੱਲਦਾ ਹੀ ਆ। ਕੱਦੂ ਕਰਦੇ ਆ ਟਰੈਕਟਰ ਰੋਟਾਵੇਟਰਾਂ ਨਾਲ, ਮੱਕੀ ਵੀ ਵੱਢ ਹੁੰਦੀ ਆ, ਮੂੰਗੀ ਕਿਸੇ ਦੀ ਵੱਢ ਹੁੰਦੀ ਆ, ਸਾਰਾ ਕੁਝ ਚੱਲਦਾ। ਸਾਰੇ ਪਾਸੇ ਜਾ ਨਹੀਂ ਹੁੰਦਾ। ਹੁਣ ਮੂੰਗੀ ਵੱਢਣ ਵਾਲੀ ਮਸ਼ੀਨ ਕੋਲ ਤਾਂ ਜਾ ਹੀ ਨਹੀਂ ਹੁੰਦਾ, ਜਿੱਦਣ ਆਪਣੇ ਲੱਗੂਗੀ ਉਦਣ ਚੱਲ ਜਾਂਗੇ, ਪਰ ਜਿਵੇਂ ਹੁਣ ਬਾਹਰ ਚੱਲਦੀ ਆ, ਉਹਦੇ ਕੋਲ ਨਹੀਂ ਜਾ ਹੁੰਦਾ। ਤੇ ਮੱਕੀ ਵੱਢਣ ਵਾਲੀ ਮਸ਼ੀਨ ਵੀ ਬਾਹਰ ਹੀ ਚੱਲਦੀ ਆ, ਤੇ ਇੱਕ ਮਸ਼ੀਨ ਬਾਹਰ ਚੱਲਦੀ ਆ, ਇੱਕ ਆਪਣੇ ਚੱਲਦੀ ਆ, ਕਿਉਂਕਿ ਆਪਣੇ ਵੀ ਮੱਕੀ ਕਾਫੀ ਵੱਢਣ ਵਾਲੀ ਆ। ਤੇ ਗੱਲ ਇਹ ਵੀ ਆ ਵੀਰੇ, ਆਪਾਂ ਕਿਸੇ ਨੂੰ ਕਹਿੰਦੇ ਵੀ ਨਹੀਂ ਵੀ ਵੀਰੇ ਸਾਤੋਂ ਵਢਾ ਲਓ ਜਾਂ ਐਂ ਨਾ ਵਢਾ ਲਓ। ਕੰਮ ਬਥੇਰਾ ਮਿਲ ਜੂ ਜੇ ਆਪਾਂ ਕਹਿ ਦਈਏ ਜਾਂ ਕਿਸੇ ਨੂੰ, ਆਪਾਂ ਨਹੀਂ ਨਾ। ਆਪਾਂ ਇੱਕ ਤਾਂ ਆਪਦੇ ਲਈ ਹੋਈ ਹੈਗੀ ਆ ਕਿ ਆਪਦੇ ਵੱਢੀ ਚੱਲੋ ਬਸ, ਠੀਕ ਆ। ਤੇ ਆਪਦਾ ਕੰਮ ਹੀ ਪਿੱਛੇ ਹਟੀ ਜਾਂਦਾ, ਹੋਰ ਕੀ ਚਾਹੀਦਾ ਆਪਾਂ। ਕੰਮ ਕਰਦਿਆਂ ਦੇ ਵਿੱਚ ਨਾ ਕੋਈ ਕੋਈ ਦਿਨ ਇਹੋ ਜਿਹੇ ਆ ਜਾਂਦੇ ਆ ਵੀ ਡਿੱਕੇ ਤੇ ਡਿੱਕਾ, ਡਿੱਕੇ ਤੇ ਡਿੱਕਾ। ਅੱਜ ਸਵੇਰ ਦਾ ਬਸ ਸਮਝ ਲਓ ਡਿੱਕੇ ਹੀ ਲੱਗੀ ਜਾਂਦੇ ਆ, ਮਾੜੇ ਮਾੜੇ ਨੁਕਸ, ਕੋਈ ਆਉ ਨਹੀਂ ਵੀ ਵੱਡੇ ਬਸ। ਕਿਉਂਕਿ ਆਹ ਖਾਲ ਚੋਂ ਟਿੰਡੋ ਨੂੰ ਪਾਣੀ ਲੱਗਦਾ ਸੀਗਾ ਤੇ ਟਿੰਡੋ ਨੂੰ ਪਾਣੀ ਲੱਗਣ ਦੇ ਨਾਲ ਖੱਤਾ ਸੀਗਾ ਗਿੱਲਾ ਤੇ ਆਪਣੀ ਟਰਾਲੀ ਗਈ ਬੈਠ। ਸਾਈਡ ਤੇ ਪਾ ਲਾ, ਸਾਈਡ ਤੇ ਪਾ ਲਾ। ਨਹੀਂ, ਮੂਹਰੇ ਤਾਂ ਗਿੱਲਾ ਤੇਰਾ, ਸੁੱਕਾ ਕਿੱਧਰ ਆ ਖੱਤਾ? ਹੈਂ? ਫੇਰ ਇੱਧਰ ਨੂੰ ਤੁਸੀਂ ਲੈ ਕੇ ਕਿਉਂ ਆਏ ਹੋ? ਮੈਨੂੰ ਇਹ ਪਹਿਲਾਂ ਇਹ ਗੱਲ ਤੇ ਹੈਰਾਨੀ ਹੁੰਦੀ ਆ। ਸਾਲੇ ਇੱਧਰ ਲੀਹਾਂ ਪੈਂਦੀਆਂ, ਤੁਸੀਂ ਉਹ ਸੁੱਕਾ ਖੱਤਾ ਛੱਡ ਕੇ ਲੀਹਾਂ ਦੇ ਵਿੱਚ ਟਰਾਲੀ ਲਿਆ ਕੇ ਖੜਾਈ। ਆਹ ਦੇਖ ਲਓ ਕਿੰਨੇ ਗਿੱਲੇ 'ਚ ਲਿਆ ਕੇ ਟਰਾਲੀ ਅੜਾਈ ਆ, ਦੇਖ ਲਓ। ਟਰਾਲੀ ਫੁੱਲ ਆ। ਇੱਕ ਪਲਾਉ ਵਾਲੇ ਖੱਤੇ ਆ, ਤੁਹਾਨੂੰ ਪਤਾ ਹੀ ਆ ਫਿਰ ਹਾਲਾਤ।
ਰੁਕ, ਓ ਰੁਕ ਜਾ ਯਾਰ, ਤੈਨੂੰ ਹੱਥ ਦੇਵਾਂਗੇ। ਟਾਈਟ ਕਰ। ਲਓ ਹੁਣ ਕੰਬਾਈਨ ਪਾਇਆ, ਟਰੈਕਟਰ ਪਾਇਆ ਤੇ ਟਾਇਰ ਸਾਫ਼ ਕਰਿਆ। ਮੇਰੇ ਹੱਥ ਤੋਂ ਦੇਖ ਕੇ ਚਲਾਇਓ। ਗੁੱਲੀ ਟੁੱਟ ਗਈ ਜਾਨੂੰ। ਥੋੜਾ ਟਾਈਟ ਕਰ। ਜਾਣ ਦੋ, ਜਾਣ ਦੋ, ਰੋਕਿਓ ਨਾ ਹੁਣ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਹੁਣ ਦੁਬਾਰਾ ਟੋਚਨ ਟਰੈਕਟਰ ਨਾਲ ਪਾ ਲਿਆ, ਕੰਬਾਈਨ ਕੱਢਤੀ। ਹੁਣ ਜੇ ਫੇਰ ਖੜ ਗਿਆ, ਫੇਰ ਪਾਵਾਂਗੇ ਕੰਬਾਈਨ। ਤੇਰਾ ਟਰੈਕਟਰ ਨਹੀਂ ਤੁਰਦਾ।
ਅੱਜ ਸ਼ੁਰੂ ਕਰੀ ਆ ਆਪਣੇ ਫੇਵਰੇਟ ਬ੍ਰਾਂਡ ਮੱਕੀ ਦੀ, 9108 ਦੀ ਵਾਢੀ। ਦੇਖ ਲਓ ਹਾਈਟ ਤੇ ਦੀਂਹਦੀ ਆ ਤੇ ਐਨ ਪਈ ਆ ਨਾ ਸੁੱਕੀ। ਟੈਂਕ ਭਰ ਗਿਆ ਇੱਥੋਂ ਤੇ ਉੱਥੇ ਗਈ ਆ ਤੇ ਟੈਂਕ ਮੁੜ ਕੇ ਆਉਂਦੀ ਤਾਂ ਇੱਥੇ ਭਰ ਗਿਆ। ਬੜਾ ਸੋਹਣਾ ਲੱਗਦਾ ਝਾੜ, ਮੱਕੀ ਭਾਰੀ ਬਹੁਤ ਆ ਇਹ ਤੇ ਹਾਈਟ ਹੂਈਟ ਇਹਦੀ ਚੰਗੀ, ਸੁੱਕੀ ਵੀ ਬਹੁਤ ਆ। ਇਹ ਆਪਣੀ ਬਿਜਾਈ ਇਹਦੀ 19 ਤਰੀਕ ਦੀ ਨਾ, 21 ਦੀ, ਇਹ 19 ਤੋਂ 20, 20 ਜਾਂ 21 ਦੀ ਬਿਜਾਈ ਆ। ਹਾਂ, 9108 ਦੀ ਹੈ। ਉਹ ਪਰਲੇ ਪਾਸੇ ਤਾਂ ਬਾਹਲੀ ਸੁੱਕੀ ਆ ਮੱਕੀ, ਉਧਰ ਸਫੈਦਿਆਂ ਵਾਲੇ ਪਾਸਿਓਂ ਤਾਂ ਬਾਹਲੀ ਸੁੱਕ ਜਾਂਦੀ ਆ, ਉਧਰੋਂ ਤਾਂ ਗਰਦਾ ਉੱਡਦਾ ਜਮਾਂ ਹੀ। ਤੇ ਲਾਉਂਦੀ ਆ ਨਾ ਭੱਜੀ। ਹੁਣ ਕਟਰ ਸੈੱਟ ਹੋਇਆ ਪ੍ਰੀਤ ਦਾ ਤੇ ਹੁਣ ਠੀਕ ਲੈ ਲੈਂਦੀ ਆ ਤੋਰਾ, ਵਧੀਆ ਲੈ ਲੈਂਦੀ ਆ। ਲੈ ਆ। ਐਵੇਂ ਮੋੜ ਕੇ ਲਾ। ਪਰ ਇੱਕ ਗੱਲ ਹੈਗੀ ਆ, ਛੱਲੀ ਇਹਦੀ ਵੀ ਵਿਚਲੀ ਛੋਟੀ ਆ 9108 ਦੀ ਵੀ। ਮੋੜ ਕੇ ਲਿਆ। ਆਹ ਕਟਰ ਐਵੇਂ ਖੜਕਾ ਕਰਦਾ। ਉਹ ਹੁਣ ਚੱਲਣ ਸੋਹਣਾ ਲੱਗ ਗਿਆ, ਸੈਟਿੰਗ ਜਿਹੀ ਹੋ ਗਈ ਆ ਇਹਦੀ, ਠੀਕ ਚੱਲਿਆ ਵਾ।
ਜ਼ਰਾ ਗਲਤ ਗੱਲ। ਕਈ ਕਈ ਦਿਨ ਨਾ ਐਵੇਂ ਹੁੰਦੇ ਆ, ਮੈਂ ਪਹਿਲਾਂ ਵੀ ਗੱਲ ਕਰਦਾ ਸੀ, ਅੱਜ ਨਾ ਦਿਨ ਬਹੁਤ ਉਹ ਚੜ੍ਹਿਆ ਹੋਇਆ ਵਾ ਕਿ ਨੁਕਸਾਨ ਜਿਹੇ ਵਾਲਾ, ਕਦੀ ਕੁਛ ਹੋ ਜਾਂਦਾ, ਕਦੀ ਕੁਛ ਹੋ ਜਾਂਦਾ। ਜਿਹੜੀ ਚੀਜ਼ ਨਹੀਂ ਵੀ ਹੋਣੀ ਹੁੰਦੀ, ਉਹ ਵੀ ਹੋ ਜਾਂਦੀ ਹੁੰਦੀ ਹੈ। ਥੱਲਿਓਂ ਚੱਕਣ ਚੁੱਕਣ ਦਾ ਕੰਮ ਪੂਰਾ ਵਧੀਆ ਕਰ ਦਿੰਦੀ ਆ, ਉਹ ਨਹੀਂ ਹੈਗਾ ਵੀਰੇ। ਮੱਕੀ ਦੇਖੋ, ਇੰਨੀ ਸੁੱਕੀ ਵੱਢਣ ਦਾ ਹੀ ਨਜ਼ਾਰਾ ਆਉਂਦਾ। ਤੇ ਨਾਲੇ ਤਾਂ ਮਸ਼ੀਨ ਫਿਰਦੀ ਆ ਭੱਜੀ, ਤੇ ਨਾਲੇ ਇਹਦੇ ਵਰਗੀ ਮੌਜ ਨਹੀਂ। ਦੇਖੋ, ਆਪਾਂ ਕਹਿ ਦਿੰਨੇ ਆ ਨਾ ਵੀ ਦਰਖਤ ਲਾਉਣੇ ਚਾਹੀਦੇ ਆ ਜਾਂ ਇਦਾਂ ਜਾਂ। ਓਏ ਆ ਚੱਕ ਓਏ, ਇਧਰੋਂ ਧਿਆਨ ਨਾਲ ਚੱਕ ਲਓ ਛੱਲੀਆਂ ਆਲੇ ਦੁਆਲੇ। ਆਹ ਦੇ ਚੱਕ ਇੱਧਰ, ਆਹ ਦੇ ਪਈਆਂ, ਆਹ ਦੇ ਪਈ, ਤੁਹਾਨੂੰ ਦੀਂਹਦੀਆਂ ਹੀ ਨਹੀਂ ਹੁੰਦੀਆਂ ਛੱਲੀਆਂ। ਦੱਸ, ਮੰਗੂ ਹੋਣਾਂ ਤੋਂ ਮਾੜੇ ਜਿਹੇ ਦਾਣੇ ਆ, ਦੋ ਤਿੰਨ ਡਿੱਗ, ਉਹੀ ਟਰਾਲੀ ਨੂੰ ਧਸੋਈ ਜਾਂਦੇ ਆ। ਤੇ ਪਤਾ ਨਹੀਂ ਕੀ ਕਰਨਾ ਇਹਨਾਂ ਨੇ ਬੰਦਿਆਂ। ਦੇਖ ਲਓ। ਹਜੇ ਖਾਲਾਂ ਵਾਲੇ ਗੇੜੇ ਲਾਉਣੇ ਆ ਬੰਦਿਆਂ ਨੇ, ਸਿੱਧੇ ਟਾਇਰ ਨਾਲ ਦੋਨੇ ਇਕੱਠੇ ਖਾਲ 'ਚ ਸੁੱਟਤੇ। ਮਸਾਂ ਕੱਢਿਆ ਹੁਣ, ਅੱਗੇ ਪਿੱਛੇ ਕਰ ਕਰਕੇ, ਅੱਗੇ ਪਿੱਛੇ ਕਰ। ਦੇਖੋ, ਮੱਕੀ ਸੁੱਕੀ ਪਈ ਆ ਨਾ ਪੂਰੀ, ਏਦਾਂ ਚਾਹੀਦੀ ਆ ਮੱਕੀ ਵੱਢਣ ਨੂੰ ਸਵਾਦ, ਇਹਦਾ ਸਵਾਦ ਆਉਣਾ ਮੱਕੀ। ਮੈਂ ਗੱਲ ਕਰਦਾ ਸੀ ਵੀ ਜਿਵੇਂ ਦਰਖਤ ਤਾਂ ਲੱਗਦੇ ਆ, ਬਹੁਤ ਸੋਹਣੇ ਲੱਗਦੇ ਆ ਨਾ ਦਰਖਤ, ਪਰ ਇਹਦਾ ਨੁਕਸਾਨ ਦੇਖੋ, ਆਹ ਸਾਈਡ ਸਾਈਡ ਤੇ ਨਾ ਦਰਖਤਾਂ ਨਾਲ ਭਰੇ ਪਏ ਆ ਖੱਤੇ ਸਾਡੇ। ਸਫੈਦੇ ਹਨੇਰੀ ਆਈ ਦੀ, ਟੁੱਟ ਟੁੱਟ ਕੇ ਸਾਰੇ ਪਾਸੇ ਟੁੱਟ ਟੁੱਟ ਕੇ ਭਰੇ ਪਏ। ਪਾਸੇ ਹੋ ਜਾ। ਤੇ ਟੁੱਟ।
ਟੁੱਟ ਟੁੱਟ ਕੇ ਨਾ ਖੱਤੇ ਭਰੇ ਪਏ ਆ ਸਫੈਦਿਆਂ ਦੇ ਨਾਲ ਟਾਹਣਿਆਂ ਨਾਲ। ਬਹੁਤ ਔਖਾ। ਇਹਨੂੰ ਕਹੇ ਇੱਕ ਇਧਰੋਂ ਹੀ ਵੱਢੀ ਜਾਊਗਾ ਇੱਕ ਪਾਸੇ ਹੀ। ਹਾਂ, ਇਧਰੋਂ ਲਾ ਦੇਵੇ ਪਹੀ, ਟਰਾਲੀ ਪਹੀ ਤੇ ਖੜਾ ਦੇਣੀ ਆ, ਉੱਥੇ ਪਾਈ ਚੱਲੂ ਬਸ। ਆ ਲੰਬਾ ਗੇੜਾ ਆ ਜਿਆ ਕਰਨਾ, ਗੇੜਾ ਮੁੜ ਕੇ ਉੱਥੇ ਪਾਈ ਚੱਲੂ। ਦੂਜੀ ਟਰਾਲੀ ਵੀ ਆਉਂਦੀ ਆ, ਉਹ ਪਹਿਲਾਂ ਇੱਕ ਦੋ ਡਿੱਗ ਖੱਤੇ 'ਚੋਂ ਪਵਾ ਦਿਓ, ਬਾਕੀ ਉੱਥੇ ਅੰਬ ਕੋਲੇ ਟੇਢੀ ਲੱਗ ਜਾਣੀ ਆ, ਉੱਥੇ ਪਾ ਦਿਓ ਬਸ। ਦੇਖੀਂ ਹੁਣ ਜਾਂਦਾ ਖਾਲ ਖੂਲ ਟੱਪਦਾ। ਇਹ ਵੀ ਨਹੀਂ ਪਤਾ ਬਹਿ ਹੀ ਜਾਵੇ ਖਾਲ 'ਚ। ਕਿਉਂਕਿ ਬੇਇੱਜ਼ਤੀ ਵੀ ਹੋ ਸਕਦੀ ਆ, ਕਿਉਂਕਿ ਖਾਲ ਗਿੱਲੇ ਵੀ ਹੈਗੇ ਆ। ਟਪਾ ਤੀ ਖਾਲ ਤੋਂ ਹੁਣ। ਨਹੀਂ ਵੀ ਲੈ ਗਿਆ, ਲੈ ਗਿਆ ਵੀ ਲੈ ਗਿਆ। ਇਉਂ ਨਹੀਂ, ਬੇਇੱਜ਼ਤੀ ਨਹੀਂ ਹੋਣ ਦਿੱਤੀ ਬਈ ਖਾਲ ਤੇ ਖੜ ਗਿਆ। ਆ ਗੱਟੂ ਚੱਕ ਦੇ ਓਏ। ਹੈਲੋ। ਹੈਲੋ। ਅੱਜ 9108 ਵੱਢਣ ਲੱਗਿਆ। ਪੂਰੀ ਸੁੱਕੀ ਆ ਮੱਕੀ, ਦੇਖ ਲਓ ਤੁਹਾਨੂੰ ਦਾਣਾ ਦੀਂਹਦਾ, ਉਹ ਕੋਈ ਟੋਟਾ ਨਹੀਂ, ਕੋਈ ਕੁਛ ਨਹੀਂ। ਤੇ ਮੋਇਸਚਰ ਚੈੱਕ ਕਰਨ ਲੱਗਿਆ ਵੀ ਕਿੰਨਾ ਆਇਆ। ਦੇਖੋ, 36 ਆਇਆ ਵੀਰੇ, 36 ਮੋਇਸਚਰ ਆਇਆ। ਟਰਾਲੀ ਆਪਾਂ ਸਾਈਡ ਤੇ ਲਾਤੀ ਕਿਉਂਕਿ ਇਹਦਾ ਪਾਣੀ ਨਾ ਆਪਾਂ ਬੰਦ ਨਹੀਂ ਕਰਿਆ ਸੀਗਾ ਮੱਕੀ ਦਾ, ਪਾਣੀ ਚੱਲਦਾ ਇਹਦੀ, ਖੇਤ ਹੈਗੇ ਆ ਨਰਮ ਬਹੁਤ। ਆਹ ਦੇਖ ਲਓ, ਐਡੇ ਐਡੇ ਟਾਹਣੇ ਖੱਤਿਆਂ 'ਚ ਡਿੱਗੇ ਹੋਏ ਸੀ। ਐਵੇਂ ਦੌਰਾ, ਇੰਨਾ ਦੌਰਾ ਲੈ ਲੈਂਦੀ ਆ। ਟਰਾਲੀ ਆਪਾਂ ਪਹੀ ਤੇ ਖੜਾਤੀ ਵੀ ਉਰੇ ਖੜਾ ਕੇ ਭਰੀ ਚੱਲੋ, ਦੂਜੀ ਵੀ ਆਊਗੀ, ਉਹ ਵੀ ਇੱਥੇ ਖੜਾ ਦੇਣੀ ਆ। ਉਹ ਪਹਿਲਾਂ ਦੋ ਤਿੰਨ ਡਿੰਗ ਖੱਤੇ 'ਚ ਪਵਾ ਲੈਣਗੇ ਤੇ ਮੁੜ ਕੇ ਫਿਰ ਉਰੇ ਹੀ ਖੜੀ ਰਹੂਗੀ। ਇੱਧਰ ਹੋ ਜਾਓ।
ਅੱਜ ਬਿਲਾਸਪੁਰ ਕਿੰਨੇ ਦਿਨਾਂ ਬਾਅਦ ਗੇੜਾ ਲੱਗਿਆ। ਝੋਨੇ ਦੀ ਲਵਾਈ ਦੇਖ ਲਓ ਬੰਦਿਆਂ ਦੀ। ਇੱਥੇ ਸਾਰਾ ਬੰਦੇ ਹੀ ਲਾ ਰਹੇ ਆ, ਹੱਥਾਂ ਨਾਲ ਲੱਗ ਰਿਹਾ ਵਾ। ਪਾਣੀ ਮਗਰ ਪਈ ਜਾਂਦਾ, ਲਾਈਟ ਚੱਲ ਰਹੀ ਆ। ਇੱਥੇ ਨਾ ਲਾਈਟ ਘੱਟ ਖਰਾਬ ਹੋਈ ਆ, ਤਾਂ ਕਰਕੇ ਇੱਥੇ ਵਧੀਆ ਸਰੀ ਜਾਂਦਾ ਝੋਨੇ ਦਾ। ਪੂਰਾ ਵਧੀਆ ਚੱਲਦਾ ਕੰਮ ਇੱਥੇ। ਕੱਦੂ ਵੀ ਚੱਲੀ ਜਾਂਦਾ ਦੱਬ ਕੇ, ਸਾਰਾ ਕੁਝ ਵਧੀਆ ਚੱਲੀ ਜਾਂਦਾ। ਜਨਰੇਟਰ ਵੀ ਚਲਾਈਦਾ ਇੱਥੇ, ਕਿਉਂਕਿ ਜਨਰੇਟਰ ਚਲਾ ਕੇ ਵੀ ਆਏ ਆ, ਕੱਦੂ ਜਲਦੀ ਤੋਂ ਜਲਦੀ ਹੋ ਜਾਵੇ ਜਿੰਨਾ ਹੁੰਦਾ ਕੱਦੂ। ਏਦਾਂ ਚੱਲਦਾ ਕੰਮ ਕਾਰ। ਬੰਦੇ ਲੈਣ ਆਇਆ ਸੀ ਮੈਂ, ਬੰਦੇ ਛੱਡੇ ਹੋਏ ਸੀ। ਕੋਈ ਕੋਈ ਦਿਨ ਨਾ, ਅੱਜ ਤੀਜੀ ਵਾਰ ਹੁਣ ਗੱਲ ਕਰਨ ਲੱਗਿਆ ਇਸੇ ਟੌਪਿਕ ਤੇ, ਕਿ ਕੋਈ ਕੋਈ ਦਿਨ ਦੇ ਵਿੱਚ ਇਹੋ ਜਿਹਾ ਵੀ ਆ ਜਾਂਦਾ ਵੀ ਨਿੱਕੀਆਂ ਨਿੱਕੀਆਂ ਪ੍ਰੋਬਲਮ ਸਾਰੀ ਦਿਹਾੜੀ ਥੋੜੇ ਥੋੜੇ ਟਾਈਮ ਬਾਅਦ ਫੇਸ ਕਰਨੀਆਂ ਪੈਂਦੀਆਂ ਨੇ। ਬਹੁਤ ਆਉਂਦੇ ਆ ਇਹੋ ਜਿਹੇ ਦਿਨ। ਤੇ ਹਨਾ ਕਿ ਆਪਾਂ ਇਹ ਕਹਿ ਦਿੰਦੇ ਆ ਵੀ ਨਜ਼ਰ ਲੱਗ ਗਈ, ਇਹ ਹੁੰਦੀ ਆ ਵੀਰੇ ਬਾਕੀ ਗੱਲ, ਨਜ਼ਰ ਵਾਲੀ ਗੱਲ ਤਾਂ ਇਹ ਤਾਂ ਪੱਕੀ ਆ, ਕਿਉਂਕਿ ਇਹ ਨਾ ਲੱਗਦੀ ਆ ਗੱਲ, ਆਪਾਂ ਮੰਨਦੇ ਨਹੀਂ ਹੈਗੇ। ਤੁਸੀਂ ਮੰਨ ਕੇ ਦੇਖ ਲਿਓ, ਇਹ ਹੋ ਜਾਂਦੀ ਆ ਗੱਲ। ਚਲੋ ਆਪਾਂ ਤਾਂ ਮੱਥਾ ਤਾਂ ਵਾਹਿਗੁਰੂ ਨੂੰ ਹੀ ਟੇਕਣਾ, ਤੇ ਪਰ ਹਾਂ ਵਾਹਿਗੁਰੂ ਨੂੰ ਟੇਕ ਕੇ ਉਸ ਤੋਂ ਬਾਅਦ ਫੇਰ ਸਮਝ ਜਾਈਦਾ ਵੀ ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਜੀ ਭਲੀ ਕਰਿਓ। ਕਿਸੇ ਨਾ ਕਿਸੇ ਬੰਦੇ ਦੀ ਨਜ਼ਰ ਲੱਗ ਹੀ ਜਾਂਦੀ ਆ ਮਾੜੀ ਮੋਟੀ, ਹਨਾ। ਤੇ ਅੱਜ ਹੁਣ ਸਵੇਰ ਦਾ ਹੀ ਨਿੱਕੀਆਂ ਨਿੱਕੀਆਂ ਪ੍ਰੋਬਲਮ, ਨਿੱਕੀਆਂ ਨਿੱਕੀਆਂ ਪ੍ਰੋਬਲਮ ਇੰਨੀਆਂ ਕੁ ਆ ਰਹੀਆਂ ਆਈਆਂ ਅੱਜ, ਤੇ ਤੁਸੀਂ ਗੱਲ ਹੀ ਛੱਡ ਦਿਓ ਕਿ ਇੰਨੀ ਕੁ ਜ਼ਿਆਦਾ ਪ੍ਰੋਬਲਮ। ਤੇ ਉਹ ਦੇਖ ਲਓ, ਉਹ ਚੰਗੀ ਭਲੀ ਕੰਬਾਈਨ ਚੱਲਦੀ ਸੀ, ਉਹਦੇ ਚੱਲਦੀ ਚੱਲਦੀ ਦਾ ਉਹ ਸ਼ਾਮ ਨੂੰ ਕਟਰ ਦੀ ਪੁਲੀ ਦੇ ਵਿੱਚ ਬ੍ਰੇਕਡਾਊਨ ਆ ਗਈ, ਪੁਲੀ ਖਰਾਬ ਹੋ ਗਈ ਉਹਦੀ, ਹਨਾ। ਜਿਹੜਾ ਓਰੀਜਨਲ ਕਟਰ ਆ ਨਾ, ਜਿੱਥੇ ਉਹਦੀ ਮੇਨ ਪੁਲੀ ਆਉਂਦੀ ਆ, ਮੇਨ ਪੁਲੀ ਚੜ੍ਹਦੀ ਆ ਬੈਲਟਾਂ ਤੋਂ ਉਹਦੇ ਹੁੰਦੀ, ਉਹ ਪੁਲੀ ਦੀ ਚਾਬੀ ਜਿੱਥੇ ਪੈਂਦੀ ਆ, ਉਹਦਾ ਸਾਈਜ਼ ਖਤਮ ਹੋ ਗਿਆ। ਉਹ ਉੱਤੋਂ ਦੀ ਸ਼ਾਫਟ ਦੇ ਉੱਤੋਂ ਦੀ ਘੁੰਮ ਗਈ, ਹਨਾ। ਬਸ ਨਿੱਕੀਆਂ ਨਿੱਕੀਆਂ ਪ੍ਰੋਬਲਮ। ਤੇ ਕਦੀ ਟਰਾਲੀ ਧੁੱਸ ਜਿਆ ਕਰੇ, ਕਦੀ ਕੀ ਹੋ ਜਿਆ ਕਰੇ, ਕਦੀ ਕਿਹੜੀ ਮੋਟਰ ਦੀਆਂ ਤਾਰਾਂ ਮੱਚ ਗਈਆਂ, ਕਦੀ ਕਿਹੜੀ ਮੋਟਰ ਦੀਆਂ ਤਾਰਾਂ ਮੱਚ ਗਈਆਂ। ਅੱਜ ਤਾਂ ਸਾਰੀ ਦਿਹਾੜੀ ਇਹੀ ਕੁਛ ਹੋਇਆ। ਸਵੇਰੇ ਸਵੇਰੇ ਟਾਇਰ ਪਾਟਿਆ ਟਰਾਲੀ ਦਾ। ਤੇ ਬਹੁਤ ਤੁਸੀਂ ਦੇਖ ਲਓ ਵੀ ਸਵੇਰੇ, ਚਲੋ ਕਹਿਣਾ ਤਾਂ ਕੀ ਆ ਵੀ ਸਵੇਰੇ ਟਾਈਮ ਨਾਲ ਘਰੋਂ ਮੈਂ ਦੇਖ ਲਓ 3 ਵਜੇ, 3:30 ਵਜੇ ਉੱਠ ਖੜਦਾ, ਹਨਾ। 3:30 ਵਜੇ ਉੱਠ ਕੇ ਨਹਾ ਨੂਹ ਕੇ ਪਾਠ ਕਰਕੇ ਗੁਰਦੁਆਰਾ ਸਾਹਿਬ ਜਾ ਕੇ ਫਿਰ ਫਾਰਮ ਤੇ ਆ ਜਾਈਦਾ ਬਸ। ਤੇ ਸਿਰਫ ਅੱਜ ਤਾਂ ਬਸ ਰੋਟੀ ਖਾਣ ਹੀ ਗਿਆ ਘਰੇ, ਤੇ ਰੋਟੀ ਖਾ ਕੇ ਆਇਆ ਬਸ 2-2 ਮਿੰਟ ਲਈ, ਹਨਾ। ਤੇ ਲੁਧਿਆਣੇ ਦੇ ਗੇੜੇ ਦੋ ਲੱਗ ਗਏ ਪਹਿਲਾਂ ਤਾਂ।
ਤੇ ਬਸ ਅੱਜ ਥੋੜਾ ਜਿਹਾ ਬਲਾਸਪੁਰ ਜਾ ਕੇ ਆਇਆ। ਬਲਾਸਪੁਰ ਵੀ ਉਤਰਨ ਦਾ ਟਾਈਮ ਨਹੀਂ ਸੀ, ਕਿਉਂਕਿ ਇੱਧਰ ਕੰਮ ਸੀਗਾ, ਮਗਰ ਕੰਬਾਈਨਾਂ ਚੱਲਦੀਆਂ ਸੀ, ਉਹਨਾਂ ਕੋਲ ਜਾ ਕੇ ਆਉਣਾ ਸੀ। ਤੇ ਨੱਕੇ ਲਵਾਉਣ ਵਾਲੇ ਸੀਗੇ, ਜਿਹੜੇ ਜਿਹੜੇ ਖੱਤਿਆਂ ਦੇ ਨੱਕੇ ਲਵਾਉਣੇ ਹੁੰਦੇ ਆ, ਸਾਰਾ ਕੁਝ ਦੇਖਣ ਵਾਲਾ ਸੀਗਾ, ਉਹ ਚੀਜ਼ਾਂ ਚੱਲਦੀਆਂ। ਤੇ ਨੱਕੇ ਨੁੱਕੇ ਲਵਾਏ ਆ, ਨੱਕੇ ਨੁੱਕੇ ਲਵਾ ਕੇ ਹੁਣ ਵਿਹਲੇ ਹੋਏ ਆ। ਤੇ ਚਲੋ ਫਿਰ ਦੇਖਦੇ ਆ, ਹੁਣ ਚੱਲੇ ਘਰੇ ਆ।